ਦਾ ਵੀ ਤੁਹਾਨੂੰ ਪਤਾ ਹੀ ਹੈ ਵੀ ਝਗੜਾ ਹੀ ਪਿਆ ਵਾ। ਗੁਰਮੁਖ ਪਿਆਰਿਓ, ਅਸੀਂ ਪੁਰਾਤਨ ਮਰਜ਼ਾਦਾ ਛੱਡ ਦਿੱਤੀ, ਆਪੋ ਆਪਣੀ ਮਰਜ਼ੀ ਦੀਆਂ ਗੱਲਾਂ। ਕੜਾਹ ਪ੍ਰਸ਼ਾਦ ਦੀ ਦੇਗ ਨੂੰ ਕਹਿਣਗੇ ਕਿ ਤੈਨੂੰ ਪ੍ਰਵਾਨ ਹੋਵੇ, ਪ੍ਰਵਾਨ ਤੂੰ ਕਰ ਲੈ, ਖਾਏਂਗੇ ਅਸੀਂ। ਅੱਜ ਖੇ ਆਖੋ ਸਤਨਾਮ, ਤੂੰ ਹੱਥ ਨਾ ਲਾਈ ਇਹਨੂੰ। ਆ ਤੁਹਾਡੇ ਘਰ ਵਾਲੀਆਂ ਆਉਣੀਆਂ ਇੱਧਰ ਬੈਠੀਆਂ, ਇਹ ਸਾਗ, ਮੱਕੀ ਦੀ ਰੋਟੀ, ਦਹੀਂ, ਅਚਾਰ ਰੱਖ ਕੇ ਥਾਲੀ ਪਤੀ ਮੂਹਰੇ ਰੱਖ ਦੇਣ ਤੇ ਕਹਿ ਦੇਣ ਪਤੀ ਦੇਵ ਜੀ ਪ੍ਰਵਾਨ ਕਰ ਲਓ, ਪਰ ਛਕਿਓ ਨਾ, ਛਕੂੰਗੀ ਮੈਂ। ਡਾਂਗ ਨਹੀਂ ਖੜਕੂਗੀ ਫਿਰ? ਪ੍ਰਵਾਨ ਕਰਕੇ ਸਰ ਜੂਗਾ। ਪ੍ਰਵਾਨ ਕਰਾਈ ਦੀ ਹੈ ਮਾਇਆ, ਪਦਾਰਥ, ਭੋਜਨ ਜਿਹੜਾ ਛਕਣਾ ਹੋਵੇ ਆਪ ਜੀ ਕੋ ਭੋਗ ਲੱਗੇ। ਤੇ ਗੁਰੂ ਮਹਾਰਾਜ ਨੇ ਲਿਖ ਦਿੱਤਾ ਹੈ, ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਿਸ਼ਟਾਏ, ਕਰੀ ਪਾਕ ਸਲ ਸੋਚ ਪਵਿੱਤਰ, ਹੁਣ ਲਾਵੋ ਭੋਗ ਹਰ ਰਾਏ। ਕਹਿੰਦੇ ਭੋਗ ਸ਼ਬਦ ਹਿੰਦੂਆਂ ਦਾ ਹੈ, ਹਿੰਦੂਆਂ ਦਾ, ਕਹਿੰਦੇ ਤਾਂ ਅਸੀਂ ਹਟਾਇਆ। ਇੱਕ ਮੈਂ